ਜੀ, ਰੇਟ ਤੇ ਆਲਰੇਡੀ ਹੁਣ ਉੱਤੇ ਜਾਣਾ ਸ਼ੁਰੂ ਹੋ ਗਏ ਨੇ। ਦੇਖੋ ਨਾ, ਬਹੁਤ ਸਾਰੀ ਕੰਪਨੀਆਂ ਨੇ, ਆਪਣੀ ਕੰਪਨੀਆਂ ਨੇ, ਬਾਹਰ ਦੀ ਕੰਪਨੀਆਂ ਨੇ, ਜਿਨ੍ਹਾਂ ਨੇ ਓਪਨਿੰਗ ਕਰ ਦਿੱਤੀ ਹੈ। ਈਵਨ ਮੈਂ ਤੇ ਦੇਖਦਾ ਸੀ, ਇੱਕ ਐਡਵਰਟਾਈਜ਼ਮੈਂਟ ਲੱਗੀ ਸੀ, ਉਹ 70 ਸੈਂਟ ਪਰ ਮਾਈਲ ਆਫਰ ਕਰ ਰਹੇ, 70 ਸੈਂਟ ਪਰ ਮਾਈਲ। ਜੇ ਤੁਸੀਂ VIP ਪਾਸ ਲੈਣਾ ਤੇ ਤੁਸੀਂ ਜਿਹੜਾ ਬਾਰਕੋਡ ਦੇਖ ਰਹੇ ਹੋ, ਉਹਦੇ ਤੇ ਜਾ ਕੇ VIP ਪਾਸ ਲੈ ਸਕਦੇ ਹੋ, ਜਾਂ ਤੁਸੀਂ USA truck sale ਦੀ ਵੈਬਸਾਈਟ ਤੇ ਜਾਓ, ਉਧਰ ਅਸੀਂ ਸਿਸਟਮ ਲਾਇਆ, VIP ਪਾਸ ਫ੍ਰੀ ਆ USA truck sale ਦੇ ਗੈਸਟ ਵਾਸਤੇ। 4 ਤੇ 5 ਤਰੀਕ ਨੂੰ, ਯਾਨੀ ਇਸ ਵੀਕਐਂਡ ਤੇ ਸੈਟਰਡੇ ਤੇ ਸੰਡੇ ਹੋਣ ਚੱਲਾ।
ਵਿਕਰਮਜੀਤ ਜੀ, ਤੁਸੀਂ thank you very much for your business. ਤੁਸੀਂ Thank you so much for your business.
Good afternoon.
Thank you so much for ਤੁਹਾਡਾ ਬਿਜ਼ਨਸ ਦਾ।
Facebook ਤੇ ਲੱਭਿਆ। I search on Facebook. So Andy is a professional seller. Yeah.
ਮੈਂ ਜਦੋਂ ਸਾਰਾ ਕੰਪੈਰੀਜ਼ਨ ਕੀਤਾ, ਮੈਂ ਦੇਖਿਆ ਤੁਹਾਡੇ ਕੋਲ ਆਏ, ਫਿਰ ਡੀਲ ਹੋਈ ਹੈ, ਟਰੱਕ ਦੇਖਿਆ ਪਹਿਲਾਂ ਤਾਂ ਇਹ ਪਸੰਦ ਆਇਆ।
ਪੇਪਰ ਵਰਕ ਵਧੀਆ, ਇੱਕ ਨੰਬਰ, ਜਲਦੀ ਤੋਂ ਜਲਦੀ ਜਿੰਨਾ ਹੋ ਸਕਿਆ ਓਨਾ ਕੀਤਾ ਜੀ ਤੁਸੀਂ।
ਤੇ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਤੁਸੀਂ ਡੀਲ ਵੀ ਚੰਗੀ ਦਿੱਤੀ ਆ, ਜੋ ਤੁਹਾਨੂੰ ਦੱਸੇ ਵਿੱਚ ਕਮੀ ਆ, ਤੁਸੀਂ ਉਹ ਸਾਰਾ ਠੀਕ ਕਰਕੇ ਦਿੱਤਾ।
I like the truck, I like the deal. Overall, it was a great experience. Yeah.
Very nice.
Yeah.
ਇੱਕ ਬੰਪਰ ਟੂ ਬੰਪਰ ਵਾਰੰਟੀ ਹੁੰਦੀ ਹੈ, ਜਿਹੜੀ ਹੋਰ ਥਾਵਾਂ ਤੋਂ ਨਹੀਂ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਕੋਈ ਮਿਲਦੀ।
ਇੱਕ ਸਾਲ ਦੀ ਵਾਰੰਟੀ ਦਿੱਤੀ ਆ ਬੰਪਰ ਟੂ ਬੰਪਰ, ਚਾਹੇ $5 ਦੀ ਵੀ ਚੀਜ਼ ਆ, ਉਹ ਕਵਰ।
ਫਸਟ ਟਰੱਕ ਹੈ ਕਿ ਮੈਂ California 'ਚੋਂ ਬਾਈ ਕੀਤਾ, ਕਿਉਂਕਿ ਮੈਂ ਸਾਰਾ ਸਰਚ ਅਰਾਊਂਡ ਕਰਕੇ ਫਿਰ ਮੈਨੂੰ ਇਹ ਡੀਲ ਤੇ ਵਧੀਆ ਲੱਗੀ, ਮੈਂ ਫਿਰ ਇਸ ਕਰਕੇ ਬਾਈ ਕੀਤਾ।
This is the best place to come and buy truck, and if you're looking for a good truck, this is the place.
Punjabi radio USA ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਝੰਡ ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਹੁੰਦੇ ਨੇ USA truck sale ਦੇ CEO Syed ਭਾਜੀ। ਅਸੀਂ ਗੱਲਬਾਤ ਕਰਦੇ ਹਾਂ ਟਰੱਕਿੰਗ ਇੰਡਸਟਰੀ ਦੇ ਰਿਲੇਟਡ, ਕੀ ਕੁਝ ਹਾਲਾਤ ਚੱਲ ਰਹੇ ਨੇ, ਟਰੱਕਿੰਗ ਇੰਡਸਟਰੀ ਕਿੱਧਰ ਨੂੰ ਜਾ ਰਹੀ ਹੈਗੀ ਹੈ, ਖਬਰਾਂ ਕੀ ਕੁਝ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਔਰ ਜਿਹੜੇ ਸਾਡੇ ਵੀਰਾਂ ਨੇ ਟਰੱਕ ਲੈਣੇ ਹੈਗੇ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ, ਇਹਦੇ ਬਾਬਤ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸੈਯਦ ਭਾਈ ਦਾ, ਫਿਰ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ, ਨਮਸਕਾਰ ਜੀ ਸਭ ਨੂੰ।
ਸੈਯਦ ਭਾਜੀ, ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰਨੀ ਹੈਗੀ ਹੈ। 4 ਤੇ 5 ਅਕਤੂਬਰ ਨੂੰ ਓਨਟਾਰੀਓ California ਦੇ ਵਿੱਚ ਟਰੱਕ ਸ਼ੋਅ ਮੇਲਾ ਹੋਣ ਜਾ ਰਿਹਾ ਹੈ। 10 ਵਜੇ ਤੋਂ ਲੈ ਕੇ 5 ਵਜੇ ਤੱਕ ਦਾ ਸਮਾਂ ਰਹਿਣ ਵਾਲਾ ਹੈਗਾ। ਤੁਸੀਂ ਵੀ ਪਹੁੰਚ ਰਹੇ ਹੋ, ਆਪਾਂ ਸਾਰੇ ਉੱਥੇ ਜਿਹੜੇ ਸਾਡੇ ਦੇਖਣ ਵਾਲੇ ਨੇ, ਸੁਣਨ ਵਾਲੇ ਨੇ, ਉੱਥੇ ਉਹਨਾਂ ਨੂੰ ਮਿਲਾਂਗੇ। ਤੇ ਇਹਦੇ ਬਾਰੇ ਦੱਸੋ ਕਿ USA truck sale ਵਾਲੇ ਪੰਪ ਐਂਡ ਸ਼ੋਅ ਦੇ ਨਾਲ ਉੱਥੇ ਪਹੁੰਚ ਰਹੇ ਨੇ, ਕੀ ਕੁਝ ਦੇਖਣ ਨੂੰ ਮਿਲੇਗਾ ਜੀ?
ਜੀ, USA truck sale ਜਿਹੜਾ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਵੀ ਜਿਹੜਾ ਉਹਦਾ ਬੂਥ ਨੰਬਰ ਹੈਗਾ 231, ਉਹਦੇ 'ਚ ਜਿਹੜੇ ਟੌਪ ਦੇ ਜਿਹੜੀ ਇੰਡਸਟਰੀ ਦੇ ਲੋਕ ਨੇ, ਉਹ ਸਾਰੇ ਇਨਵੋਲਵ ਹੋ ਰਹੇ ਨੇ, ਜਿਹਦੇ 'ਚ ਜਿੰਨੇ ਵੀ ਡਿਫਰੈਂਟ ਕਮਿਊਨਿਟੀਜ਼ ਨੇ, ਗੋਰੇ ਨੇ, ਕੰਪਨੀਆਂ ਨੇ, ਬਹੁਤ ਸਾਰੀ ਕੰਪਨੀਆਂ ਨੇ, ਕੰਪਨੀਆਂ ਤੋਂ ਲੈ ਕੇ ਜਿੰਨੇ ਵੀ ਆਪਣਾ OEM ਨੇ, ਈਵਨ ਜਿਹੜੇ ਗਵਰਨਮੈਂਟ ਦੇ DOT ਦੇ ਬੰਦੇ ਨੇ, ਉਹ ਸਾਰੇ ਆ ਰਹੇ ਨੇ। ਜੇ ਤੁਸੀਂ ਉੱਧਰ ਆਓਗੇ, ਲਾਸਟ ਟਾਈਮ ਅਸੀਂ ਬਹੁਤ ਜ਼ਿਆਦਾ ਇਹਨੂੰ ਮਤਲਬ ਐਕਸਪਲੇਨ ਕੀਤਾ ਸੀ ਤੇ ਉਹਦੀ ਵੀਡੀਓ ਵੀ ਲਾਈਆਂ ਸਨ। ਤੁਸੀਂ ਦੇਖਿਆ ਹੋਣਾ ਕਿ ਆਪਣੀ ਕਮਿਊਨਿਟੀ ਦੇ ਬੰਦੇ ਬਹੁਤ ਘੱਟ ਇਨਵੋਲਵ ਸੀਗੇ।
ਜੀ।
ਹੁਣ ਸਪੈਸ਼ਲੀ ਜਿਹੜਾ ਹੁਣ ਥੋੜੀ ਜਿਹੀ ਅਵੇਅਰਨੈਸ ਵੀ ਹੋ ਗਈ ਆ, ਅਸੀਂ ਦੇਖ ਰਹੇ ਹਾਂ ਕਿ ਆਪਣੇ ਬੰਦਿਆਂ ਜਿਹੜੇ ਨੇ ਉਹ ਟਰੱਕਿੰਗ ਦੇ ਅੰਦਰ ਜਿਹੜੇ ਨੇ ਹੋਰ ਵੀ ਬਹੁਤ ਸਾਰੀ ਜਿਹੜੀ ਕਨੈਕਸ਼ਨ ਨੇ ਉਹਨੂੰ ਬਿਲਡ ਕਰ ਰਹੇ ਨੇ, ਤੇ ਬਹੁਤ ਵਧੀਆ ਮੌਕਾ। ਤੁਸੀਂ ਆਓ, ਤੁਸੀਂ ਉਹਦਾ ਇੰਜੋਏ ਕਰੋ। USA truck sale ਦੇ ਬੂਥ ਤੇ ਆਓ। ਅਸੀਂ ਗੇਮਾਂ ਰੱਖੀਆਂ ਨੇ, ਹੋਰ ਬਹੁਤ ਸਾਰੀ ਗੇਮਾਂ ਨੇ ਉਧਰ। ਆਲਮੋਸਟ ਮੈਂ ਕਹਾਂਗਾ ਕਿ ਮੋਰ ਦੈਨ 2 ਔਰ 300 ਜਿਹੜੇ ਨੇ ਉਹ ਸਟਾਲ ਲੱਗੇ ਹੋਣੇ ਡਿਫਰੈਂਟ ਟਾਈਪ ਦੇ, ਟਾਇਰਾਂ ਤੋਂ ਲੈ ਕੇ, ਲਾਈਟਾਂ ਤੋਂ ਲੈ ਕੇ, LED devices ਤੋਂ ਲੈ ਕੇ ਹਰ ਚੀਜ਼ ਉਹਦੇ ਚ ਲੱਗੀ ਆ। ਜੇ ਤੁਸੀਂ VIP ਪਾਸ ਲੈਣਾ ਤੇ ਤੁਸੀਂ ਜਿਹੜਾ ਬਾਰਕੋਡ ਦੇਖ ਰਹੇ ਹੋ, ਉਹਦੇ ਤੇ ਜਾ ਕੇ VIP ਪਾਸ ਲੈ ਸਕਦੇ ਹੋ, ਜਾਂ ਤੁਸੀਂ USA truck sale ਦੀ ਵੈਬਸਾਈਟ ਤੇ ਜਾਓ, ਉਧਰ ਅਸੀਂ ਸਿਸਟਮ ਲਾਇਆ, VIP ਪਾਸ ਫ੍ਰੀ ਆ USA truck sale ਦੇ ਗੈਸਟ ਵਾਸਤੇ। 4 ਤੇ 5 ਤਰੀਕ ਨੂੰ, ਯਾਨੀ ਇਸ ਵੀਕਐਂਡ ਤੇ ਸੈਟਰਡੇ ਤੇ ਸੰਡੇ ਹੋਣ ਚੱਲਾ। ਸੈਟਰਡੇ ਤੇ ਸੰਡੇ ਟਾਈਮ ਹੈਗਾ 10 ਵਜੇ ਤੋਂ ਲੈ ਕੇ 5 ਵਜੇ ਤੱਕ। ਇਹਦੇ ਚ ਜਿਹੜੇ ਸਾਡੇ ਜਿਹੜੇ ਪੁਆਇੰਟ ਹੈਗਾ ਸਾਡਾ ਆਪਣਾ ਬੂਥ ਦਾ, ਉਹਦੇ ਚ ਇੰਟਰਨੈਸ਼ਨਲ ਦੇ ਜਿਹੜੇ ਟੌਪ ਦੀ ਮੈਨੇਜਮੈਂਟ ਆ, ਉਹ ਆ ਰਹੀ ਆ। ਜੇ ਕੋਈ ਕੁਐਸਚਨ ਹੋਏਗਾ, ਤੁਸੀਂ ਉਹਨਾਂ ਨੂੰ ਡਾਇਰੈਕਟ ਕਰ ਸਕਦੇ ਹੋ। ਉਹਦੇ ਬਾਅਦ ਜਿਹੜੇ ਸਾਡਾ ਨਵਾਂ DPF cleaning system ਆ, ਉਹ ਲੋਕ ਆ ਰਹੇ ਨੇ, ਕੰਪਨੀ ਆਪ ਆ ਰਹੀ ਹੈ ਇੰਗਲੈਂਡ ਤੋਂ। ਉਹਨਾਂ ਤੋਂ ਤੁਸੀਂ ਕੁਐਸਚਨ ਕਰਨਾ ਹੋਵੇ, ਕੋਈ ਕੁਐਸਚਨ ਕਰਨਾ ਹੋਵੇ, ਕੋਈ ਚੀਜ਼ ਪੁੱਛਣੀ ਹੈ, ਤੁਸੀਂ ਆਪ ਪੁੱਛ ਸਕਦੇ ਹੋ। ਬਹੁਤ ਸਾਰੀ ਚੀਜ਼ਾਂ ਆਪਣੇ ਕਸਟਮਰ ਜਿਹੜੇ ਨੇ ਜਾਂ ਜਿਹੜੇ ਆਪਣੇ ਮਕੈਨਿਕ ਨੇ ਜਾਂ ਆਪਣੇ ਨਾਲ ਸ਼ਾਪਾਂ ਜੁੜੀਆਂ ਨੇ ਕੈਨੇਡਾ 'ਚ ਜਾਂ California 'ਚ, ਉਹ ਪਹਿਲਾਂ ਬਲੀਵ ਨਹੀਂ ਕਰਦੇ ਸੀ ਕਿ ਇਦਾਂ ਇੱਕ ਕੈਮੀਕਲ ਤਰੀਕੇ ਨਾਲ ਵੀ ਫਿਲਟਰ ਸਾਫ਼ ਹੋ ਸਕਦਾ ਹੈ। ਪਰ ਹੁਣ ਆਪਾਂ ਬਹੁਤ ਸਾਰੀ ਵੀਡੀਓ ਲਾਈਆਂ, ਆਪਾਂ ਬਹੁਤ ਸਾਰੇ ਇੱਕ ਤਰ੍ਹਾਂ ਦੇ ਕੀ ਹੁੰਦੇ ਜੀ ਮੀਟਿੰਗਾਂ ਕੀਤੀਆਂ, ਮੀਟਿੰਗਾਂ 'ਚ ਉਹਨਾਂ ਨੂੰ ਦਿਖਾਇਆ। ਹੁਣ ਅਸੀਂ ਕੈਲਗਰੀ 'ਚ ਕਰਨ ਚੱਲੇ ਹਾਂ, ਉਹਦੇ ਬਾਅਦ ਟੋਰਾਂਟੋ 'ਚ ਅਸੀਂ ਮੀਟਿੰਗ ਕਰਨ ਚੱਲੇ ਹਾਂ। ਉਹਦੀ ਡੇਟ ਅਨਾਉਂਸ ਨਹੀਂ ਹੋਈ। ਤੁਸੀਂ ਉਹਦੇ 'ਚ ਵੀ ਪਾਰਟਿਸਿਪੇਟ ਕਰ ਸਕਦੇ ਹੋ, ਤੁਸੀਂ ਆ ਕੇ ਲਾਈਵ ਡੈਮੋ ਦੇਖ ਸਕਦੇ ਹੋ। ਤੇ ਜਦੋਂ ਇਹ ਚੀਜ਼ਾਂ ਤੁਸੀਂ ਕੋਈ ਵੀ ਦੇਖਣੀ ਹੋ, ਸਾਡੇ ਬੂਥ ਤੇ ਅਵੇਲੇਬਲ ਨੇ। ਬਾਈ ਦਾ ਵੇ, ਇੱਕ ਚੀਜ਼ ਮੈਂ ਦੱਸਦਾ ਕਿ ਹੁਣ ਕੈਨੇਡਾ 'ਚ ਸਾਡੇ ਕੋਲ ਹੁਣ ਵੀ ਡਿਸਟ੍ਰੀਬਿਊਸ਼ਨ ਜਿਹੜੀ ਹੈਗੀ ਰੀਸੈਲਰ ਦੇ ਆਪਸ਼ਨਾਂ ਮੌਜੂਦ ਨੇ, ਡਿਫਰੈਂਟ ਟੈਰੀਟੋਰੀਆਂ ਮੌਜੂਦ ਨੇ। ਜੇ ਤੁਸੀਂ ਕੈਨੇਡਾ 'ਚ ਡੈਫ ਕਲੀਨਿੰਗ ਦਾ ਸਿਸਟਮ ਕਰਨਾ ਚਾਹ ਰਹੇ ਹੋ ਜਾਂ ਸਾਡੇ ਰੀਸੈਲਰ ਬਣਨਾ ਚਾਹ ਰਹੇ ਹੋ, ਤੇ ਬਹੁਤ ਸਾਰੀ ਟੈਰੀਟੋਰੀਆਂ ਅਵੇਲੇਬਲ ਆ। ਤੁਸੀਂ ਕਾਲ ਕਰ ਸਕਦੇ ਹੋ ਸਾਨੂੰ USA truck sale ਤੇ, ਤੇ ਸਾਡੀ ਇਨਫੋਰਮੇਸ਼ਨ ਲੈ ਸਕਦੇ ਹੋ। ਜਿਹੜਾ ਬਾਟਮ ਲਾਈਨ ਆ ਕਿ ਬਹੁਤ ਸਾਰੀ ਇਦਾਂ ਦੀ ਇਨਫੋਰਮੇਸ਼ਨ ਜਿਹੜੀ ਆਮ ਪਬਲਿਕ ਨੂੰ ਨਹੀਂ ਹੁੰਦੀ, ਫੋਰ ਐਗਜ਼ਾਮਪਲ ਟਰੱਕਿੰਗ ਦੇ ਰਿਲੇਟਡ, ਜਿਵੇਂ ਬਹੁਤ ਸਾਰੇ ਫਾਈਨਾਂਸ ਪ੍ਰੋਗਰਾਮ ਨੇ, ਜਿਵੇਂ ਲਾਸਟ ਟਾਈਮ ਵੀ ਆਪਾਂ ਗੱਲ ਕੀਤੀ ਸੀ, ਜਿਹੜਾ ਇੱਕ ਫਾਈਨਾਂਸ ਪ੍ਰੋਗਰਾਮ ਹੈਗਾ ਜਿਹੜਾ ਗਵਰਨਮੈਂਟ ਗਾਰੰਟੀਡ ਲੋਨ, ਉਹ ਵਾਲੇ ਰਿਪਰੈਜ਼ੈਂਟੇਟਿਵ ਵੀ ਹੋਣੇ, ਤੁਸੀਂ ਆ ਕੇ ਉਹਨਾਂ ਨੂੰ ਵੀ ਮਿਲ ਸਕਦੇ ਹੋ। ਫਿਰ ਖਾਲੀ ਸਾਡਾ ਸਟਾਲ ਨਹੀਂ ਹੈਗਾ, ਜਿਵੇਂ DOT ਦਾ ਸਟਾਲ ਆ, FMCSA ਦਾ ਸਟਾਲ ਆ, ਉਹਦੇ 'ਚ ਜਾ ਕੇ ਉਹਨਾਂ ਨੂੰ ਕੁਐਸਚਨ ਕਰ ਸਕਦੇ ਹੋ। ਉਹਦੇ ਬਾਅਦ ਜਿਹੜੇ ਇਲੈਕਟ੍ਰਿਕ ਟਰੱਕ ਆ ਰਹੇ ਨੇ, ਉਹ ਦੇਖ ਸਕਦੇ ਹੋ। ਤੁਸੀਂ ਫੈਮਿਲੀ ਨੂੰ ਲੈ ਕੇ ਆਓ, ਬੱਚਿਆਂ ਵਾਸਤੇ ਬਹੁਤ ਟੌਪ ਦੀ ਜਗ੍ਹਾ, ਬੱਚੇ ਬੜੇ ਇੰਜੋਏ ਕਰਨਗੇ। ਲਾਸਟ ਟਾਈਮ ਅਸੀਂ ਜਦੋਂ ਇਹ ਕੀ ਹੁੰਦਾ ਜੀ, ਜਿਹੜਾ ਵੀਲ ਜਿਹਾ ਗੋਲ ਘੁਮਾਉਂਦੇ ਨੇ, spin and wheel, spin and wheel ਤੇ ਅਸੀਂ ਜਿਹੜਾ ਇਵੈਂਟ ਕੀਤਾ ਸੀ, ਉਹਦਾ ਬੱਚਿਆਂ ਨੇ ਬਹੁਤ ਇੰਜੋਏ ਕੀਤਾ ਸੀ। ਅਸੀਂ ਆਲਮੋਸਟ ਮੋਰ ਦੈਨ 2000 ਜਿਹੜੇ ਛੋਟੇ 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 ਗਿਫਟ ਦਿੱਤੇ ਸੀ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਪਤਾ ਲੱਗਦਾ ਇੰਡਸਟਰੀ ਹੈਗੀ ਕਿ, ਕਿਉਂਕਿ ਸਪੈਸ਼ਲੀ ਜਿਹੜਾ ਅੱਜ ਕੱਲ੍ਹ ਜਿਹੜਾ ਮਾਹੌਲ ਹੈਗਾ ਨਾ, ਅਸੀਂ ਨਿਊਜ਼ ਤੇ ਸੁਣ ਲੈਂਦੇ ਆ, ਨਿਊਜ਼ ਤੇ ਬਹੁਤ ਡਿਫਿਕਲਟ ਨਿਊਜ਼ ਹੈਗੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਤੇ ਪਰ ਜਿਹੜਾ ਇਹ ਨਹੀਂ ਦੇਖਦੇ ਕਿ ਅਸੀਂ ਇਕੱਲੇ ਨਹੀਂ ਹੈਗੇ, ਇਸ ਇੰਡਸਟਰੀ 'ਚ ਬਹੁਤ ਸਾਰੇ ਲੱਖਾਂ ਦੇ ਲੱਖਾਂ ਦੇ ਹਿਸਾਬ ਨਾਲ ਫੈਮਲੀਆਂ ਜੁੜੀਆਂ ਨੇ। ਉਹ ਸਾਰੀ ਫੈਮਲੀਆਂ ਨੂੰ ਦੇਖਣਾ ਚਾਹੀਦਾ, ਉਹਨਾਂ ਦੀ ਜਿਹੜਾ ਫੋਕਸ ਆ ਸੇਮ ਦੇਖਣਾ ਚਾਹੀਦਾ। ਸਭ ਦਾ ਜਿਹੜਾ ਰੋਜ਼ਗਾਰ ਆ ਉਹ ਟਰੱਕਿੰਗ ਨਾਲ ਚੱਲਦਾ, ਉਹਨਾਂ ਨੂੰ ਮਿਲਣਾ ਚਾਹੀਦਾ। ਤੇ ਮੈਂ ਤੇ ਰਿਕੁਐਸਟ ਕਰਾਂਗਾ ਜਰੂਰ ਆਓ। ਉਹਦੇ 'ਚ ਜਿਹੜਾ ਸ਼ੋਅ ਹੈਗਾ, ਬਾਹਰ ਸ਼ੋਅ ਲੱਗਾ ਹੁੰਦਾ ਟਰੱਕਾਂ ਦਾ, ਉਹਦੇ 'ਚ ਆਪਣੇ Punjabi ਵੀਰ ਨੇ ਦੋ ਤਿੰਨ ਵੀਰ ਨੇ, ਉਹ ਟਰੱਕ ਲੈ ਕੇ ਆਉਂਦੇ। ਲਾਸਟ ਟਾਈਮ ਵੀ ਇਨਾਮ ਜਿੱਤ ਕੇ ਗਏ ਸੀ। ਉਹਨਾਂ ਦਾ ਟਰੱਕ ਦੇਖੋ, ਐਪਰੀਸ਼ੀਏਟ ਕਰੋ ਉਹਨਾਂ ਨੇ ਕਿੰਨਾ ਟਾਈਮ ਲਾਇਆ, ਤੇ ਉਹ ਐਕਟਿਵ ਟਰੱਕ ਆ, ਯਾਨੀ ਉਹ ਕੰਮ ਵੀ ਕਰਦੇ ਨੇ ਟਰੱਕ ਤੇ, ਤੇ ਉਹਨੂੰ ਸੋਹਣਾ ਵੀ ਬਣਾ ਕੇ ਰੱਖਿਆ। ਮੋਸਟਲੀ ਦੇਖਿਆ ਜਾਂਦਾ ਜਿਹੜੇ ਸ਼ੋਅ ਦੇ ਟਰੱਕ ਹੁੰਦੇ ਉਹ ਕੰਮ ਨਹੀਂ ਕਰਦੇ, ਮਤਲਬ ਉਹ ਸਿਰਫ ਡੈਕੋਰੇਸ਼ਨ ਵਾਲੇ ਟਰੱਕ ਹੁੰਦੇ। ਪਰ ਜਿਹੜੇ ਆਪਣਾ Punjabi ਵੀਰ ਨੇ, ਉਹਨਾਂ ਦੇ ਟਰੱਕ ਨੇ, ਉਹ ਬੇਸਿਕਲੀ ਉਹਦਾ ਤੇ ਕੰਮ ਵੀ ਕਰਦੇ ਨੇ ਤੇ ਉਹਨੂੰ ਇੰਨਾ ਸੋਹਣਾ ਬਣਾਇਆ ਕਿ ਉਹਨੂੰ ਜਿਹੜਾ ਸ਼ੋਆਂ ਤੇ ਵੀ ਲੈ ਕੇ ਆਉਂਦੇ ਨੇ। ਇਹ ਸਾਰੀ ਜਾਣਕਾਰੀ ਤੁਸੀਂ ਸਾਡੀ ਵੈਬਸਾਈਟ ਤੇ ਦੇਖ ਸਕਦੇ ਹੋ, usatrucksales.com। ਤੁਹਾਨੂੰ ਐਡਰੈਸ ਉਧਰ ਦਾ, VIP ਪਾਸ ਜਿਹੜਾ ਫ੍ਰੀ ਆ ਉਹ ਲੈਣਾ ਹੋਏ, ਉਹ ਸਾਰੀ ਚੀਜ਼ਾਂ ਤੁਸੀਂ ਦੇਖ ਸਕਦੇ ਹੋ। Ontario Convention Centre, Ontario International Airport ਦੇ ਬਿਲਕੁਲ ਨਾਲ ਹੈਗਾ, ਤੇ ਉਧਰ ਤੁਸੀਂ ਜੁਆਇਨ ਕਰ ਸਕਦੇ ਹੋ ਇਸ ਵੀਕਐਂਡ ਤੇ 4 ਤਰੀਕ ਤੇ 5 ਤਰੀਕ ਜੀ।
ਜੀ ਬਿਲਕੁਲ ਜੀ, ਇਹ ਜਿਹੜੀਆਂ ਉੱਥੇ ਜਾ ਕੇ ਪਤਾ ਲੱਗਦਾ ਹੈਗਾ ਕਿ ਬਾਕੀ ਕਮਿਊਨਿਟੀ ਕਿਸ ਤਰ੍ਹਾਂ ਕੰਮ ਕਰਦੀ ਹੈ, ਲਰਨ ਕਰਨ ਨੂੰ ਸਾਨੂੰ ਮਿਲਦਾ ਹੈਗਾ। ਤੇ ਜ਼ਰੂਰ ਜਿਹੜੇ ਸਾਡੇ ਟਰੱਕ ਵਾਲੇ ਵੀਰ ਨੇ, ਉਹਨਾਂ ਨੂੰ ਜਾਣਾ ਚਾਹੀਦਾ ਹੈਗਾ ਉੱਥੇ, ਦੇਖਣਾ ਚਾਹੀਦਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਕੰਮਕਾਜ ਚੱਲਦਾ ਹੈਗਾ। ਪਰ ਦੁੱਖ ਦੀ ਗੱਲ ਹੈ ਕਿ ਸਾਡੀ Punjabi ਕਮਿਊਨਿਟੀ ਦੇ ਬਹੁਤ ਘੱਟ ਲੋਕ ਉੱਥੇ ਪਹੁੰਚਦੇ ਨੇ, ਤੇ ਇਸ ਕਰਕੇ ਬੇਨਤੀ ਕਰਦੇ ਚੱਲਦੇ ਹਾਂ ਕਿ ਜ਼ਰੂਰ ਉੱਥੇ ਜਿਹੜਾ ਟਰੱਕ ਸ਼ੋਅ ਮੇਲੇ ਤੇ ਓਂਟਾਰੀਓ California ਦੇ ਵਿੱਚ ਜ਼ਰੂਰ ਇਸ ਵਾਰ ਪਹੁੰਚੋ। ਤੇ ਸਰ, ਥੋੜਾ ਜਿਹਾ ਮੋੜਾ ਕੱਟੀਏ ਜੀ, ਜੋ ਖਬਰਾਂ ਚੱਲ ਰਹੀਆਂ ਹੈਗੀਆਂ ਉਸ ਦੇ ਮੁਤਲਕ ਪੋਜ਼ਿਟਿਵ ਨਿਊਜ਼ ਕੋਈ ਆਈ ਹੈ ਜੀ ਰੇਟਾਂ ਨੂੰ ਲੈ ਕੇ? ਕੋਈ ਵੱਧ ਵੁੱਧ ਰਹੇ ਰੇਟ ਕਿ ਨਹੀਂ?
ਜੀ, ਰੇਟ ਤੇ ਆਲਰੇਡੀ ਹੁਣ ਉੱਤੇ ਜਾਣਾ ਸ਼ੁਰੂ ਹੋ ਗਏ ਨੇ। ਦੇਖੋ ਨਾ, ਬਹੁਤ ਸਾਰੀ ਜਿਹੜੀ ਨਵੀਂ ਪਾਬੰਦੀਆਂ ਲੱਗੀਆਂ ਨੇ, ਉਹ ਤੋਂ ਜਿਹੜੇ ਨੇ ਕੰਪਨੀਆਂ ਕੋਲ ਮਤਲਬ ਚੁਆਇਸ ਨਹੀਂ ਹੈਗੀ ਕਿ ਉਹ ਬਹੁਤ ਸਾਰੇ ਲੋਡ ਜਿਹੜੇ ਨੇ ਉਹ ਚੱਕ ਨਹੀਂ ਰਹੇ।
ਜੀ।
ਤੇ ਕੱਲ ਵੀ ਮੇਰੀ ਗੱਲ ਹੋ ਰਹੀ ਸੀ ਇੱਕ ਕੰਪਨੀ ਨਾਲ, ਉਹ ਕਹਿੰਦੇ ਵਾਪਸੀ ਜਿਹੜੀ California ਦੀ ਕਾਫੀ ਬਿਹਤਰ ਹੋ ਗਈ, ਈਵਨ $4500 ਦੱਸ ਰਹੇ ਸੀ, which is a very good sign.
ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬੇਸਿਕਲੀ ਆ ਪ੍ਰਮੋਟ ਇਸ ਵਾਸਤੇ ਹੀ ਕਰ ਰਹੀ ਹੈ ਐਡਮਿਨਿਸਟ੍ਰੇਸ਼ਨ ਕਿ ਉਹ ਰੇਟ ਵਧੇ ਤੇ ਬੇਸਿਕਲੀ ਜਿਹੜੀ ਕੰਪੀਟੀਸ਼ਨ ਉਹ ਬੈਟਰ ਹੋਏ। ਤੇ ਜੇ ਤੁਸੀਂ ਦੇਖੋ ਕਿ ਆਪਣੀ ਚੀਜ਼ਾਂ 'ਚ ਨਾ ਬਹੁਤ ਸਾਰੀ ਇਸ ਤਰ੍ਹਾਂ ਦੀ ਚੀਜ਼ਾਂ ਨੇ ਜਿਹੜੀਆਂ ਬਹੁਤ ਨੈਗੇਟਿਵ ਨਿਊਜ਼ ਚੱਲ ਰਹੀਆਂ ਸਨ। ਇੱਕ ਤੇ ਤੁਹਾਨੂੰ ਪਤਾ ਹੈ ਜਿਹੜਾ ਫਰੇਟ ਫਰਾਡ ਸੀਗਾ, ਉਹਦਾ ਬਹੁਤ ਜ਼ਿਆਦਾ ਚੱਲ ਰਿਹਾ ਸੀ। ਫਿਰ ਇੰਸ਼ੋਰੈਂਸ ਜਿਹੜੇ ਕਲੇਮ ਨੇ, ਉਹਨਾਂ ਦਾ ਬਹੁਤ ਜ਼ਿਆਦਾ ਚੱਲ ਰਿਹਾ ਸੀ। ਫਿਰ ਰੇਟ ਉਦਾਂ ਹੀ ਬਹੁਤ ਡਾਊਨ ਸੀਗੇ। ਹੁਣ ਜਦੋਂ ਐਡਮਿਨਿਸਟ੍ਰੇਸ਼ਨ ਉਹਦੇ ਚ ਇਨਵੋਲਵ ਹੋ ਰਹੀ ਹੈ ਤੇ ਚੀਜ਼ਾਂ ਚੇਂਜ ਕਰ ਰਹੀਆਂ ਨੇ, ਤੇ ਹੋਪਫੁਲੀ ਸਾਨੂੰ ਵੀ ਥੋੜੀ ਜੀ ਰਿਲੈਕਸੇਸ਼ਨ ਦੇਣਗੇ ਜਿਹੜੇ ਸਾਡੇ ਤੇ ਬਹੁਤ ਜ਼ਿਆਦਾ ਪਾਬੰਦੀਆਂ ਲਾ ਰਹੇ ਨੇ। ਤੇ ਪਰ ਜੇ ਦੇਖਿਆ ਜਾਏ ਤੇ ਰੇਟ ਜਿਹੜਾ ਉੱਤੇ ਜਾਣਾ ਸ਼ੁਰੂ ਹੋ ਗਿਆ। ਇਹ ਰੇਟ ਜਿਹੜਾ ਕਿੰਨਾ ਉੱਤੇ ਜਾਂਦਾ ਹੈ, ਇਹ ਡਿਪੈਂਡ ਕਰਦਾ ਹੈ ਕੰਪਨੀਆਂ ਕਿੰਨੀ ਜ਼ਿਆਦਾ ਰਿਜੈਕਸ਼ਨ ਕਰਦੀਆਂ ਨੇ, ਕਿਉਂਕਿ ਜਿਹੜਾ ਕਪੈਸਿਟੀ ਆ ਉਹ ਇੱਕਦਮ ਜੀ ਘਟ ਗਈ ਆ। ਹੁਣ ਜੇ ਤੁਸੀਂ ਦੇਖੋ, ਬਹੁਤ ਸਾਰੀ ਕੰਪਨੀਆਂ ਨੇ, ਆਪਣੀ ਕੰਪਨੀਆਂ ਨੇ, ਬਾਹਰ ਦੀ ਕੰਪਨੀਆਂ ਨੇ, ਜਿਨ੍ਹਾਂ ਨੇ ਓਪਨਿੰਗ ਕਰ ਦਿੱਤੀ ਆ। ਈਵਨ ਮੈਂ ਤੇ ਦੇਖਦਾ ਸੀ ਇੱਕ ਐਡਵਰਟਾਈਜ਼ਮੈਂਟ ਲੱਗੀ ਸੀ, ਉਹ 70 ਸੈਂਟ ਪਰ ਮਾਈਲ ਆਫਰ ਕਰ ਰਹੇ, 70 ਸੈਂਟ ਪਰ ਮਾਈਲ। ਮੈਂ ਕਹਿੰਦਾ ਲਾਸਟ ਵੀਕ ਦੀ ਗੱਲ ਆ, 50 ਸੈਂਟ ਵੀ ਬਹੁਤ ਡਿਫਿਕਲਟ ਤੋਂ ਮਿਲ ਰਿਹਾ ਸੀ, 45 45 ਸੈਂਟ ਤੇ ਲੋਕਾਂ ਤੋਂ ਕੰਮ ਕਰਾ ਰਹੇ ਸੀ। ਉਹ ਸਪਲਾਈ ਐਂਡ ਡਿਮਾਂਡ ਦਾ ਹੈਗਾ ਪੂਰਾ ਪ੍ਰੋਸੈਸ। ਉਹ ਤੋਂ ਦੇਖ ਕੇ ਤੇ ਲੱਗਦਾ ਹੁਣ ਬਹੁਤ ਜ਼ਿਆਦਾ ਉੱਤੇ ਚੱਲ ਜਾਣਾ। ਹੁਣ ਸਾਡੇ ਕੋਲ ਜਿਹੜੇ ਬਿਜ਼ਨਸ ਚੱਲ ਰਿਹਾ, ਉਹ ਜਿਹੜੇ ਹੁਣ ਟਰੱਕ ਲੈਣ ਆ ਰਹੇ ਨੇ ਲੋਕ, ਇਹ ਜਿਹੜਾ ਚੇਂਜਸ ਆਈਆਂ ਨੇ ਇਹਦੇ ਬਾਅਦ, ਉਹ ਬੇਸਿਕਲੀ ਉਹ ਨੇ ਜਿਹੜੇ ਕਈ ਕਈ ਲੋਕ ਤੇ ਇਦਾਂ ਦੇ ਨੇ ਜਿਹੜੇ ਟਰੱਕਿੰਗ ਛੱਡ ਗਏ ਸੀ, ਉਹ ਦੂਸਰੇ ਬਿਜ਼ਨਸ ਤੇ ਚਲੇ ਗਏ ਸੀ, ਕਹਿੰਦੇ ਯਾਰ ਇੰਨਾ ਘੱਟ ਹੋ ਗਿਆ ਸੀ ਰੇਟ, ਅਸੀਂ ਕੰਮ ਹੀ ਨਹੀਂ ਕਰਦੇ। ਤੇ ਹੁਣ ਉਹ ਇਹਦੇ ਚ ਦੁਬਾਰਾ ਇਨਵੋਲਵ ਹੋ ਰਹੇ ਨੇ, ਟਰੱਕਿੰਗ ਚ ਇਨਵੋਲਵ ਹੋ ਰਹੇ ਨੇ, ਤੇ ਉਹ ਜਿਹੜੀ ਹੈ ਪੋਜ਼ਿਟਿਵ ਨਿਊਜ਼ ਆ। ਬਾਕੀ ਜਿਹੜੀ ਨਿਊਜ਼ ਆ ਤੁਸੀਂ ਦੇਖ ਹੀ ਰਹੇ ਹੋ, ਪਰ ਇਹ ਜਿਹੜੀ ਸਾਈਡ ਆ ਨਿਊਜ਼ ਦੀ, ਉਹ ਪੋਜ਼ਿਟਿਵ ਨਿਊਜ਼ ਆ ਜੀ।
ਤੇ ਸੈਯਦ ਭਾਜੀ, ਜਿੱਦਾਂ ਆਪਾਂ ਕੁਆਲੀਫਾਈ ਯੂਨਿਟ ਦੀ ਗੱਲ ਕਰਦੇ ਹੁੰਦੇ ਆ ਤੇ ਨਾਲ ਦੀ ਨਾਲ ਗੱਲ ਕਰਦੇ ਹੁੰਦੇ ਆ ਕੁਆਲੀਫਾਈਡ ਡਰਾਈਵਰ, ਪਰ ਉਹ ਜਿਹੜੀ ਚੀਜ਼ ਹੈਗੀ ਹੈ ਨਾ, ਦੇਖੋ ਕੁਆਲੀਫਾਈਡ ਡਰਾਈਵਰ ਦੀ ਹੁਣ ਵੁੱਕਤ ਪਊਗੀ। ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ 70 ਸੈਂਟ ਤਾਂ ਕੰਪਨੀਆਂ ਆਫਰ ਵੀ ਕਰਨ ਲੱਗ ਪਈਆਂ, ਜਿਹੜੇ ਗ੍ਰੀਨ ਕਾਰਡ ਤੇ ਖਾਸ ਕਰਕੇ ਜਿਹੜੇ ਸਿਟੀਜ਼ਨ ਸਾਡੇ ਜਿਹੜੇ ਹੋਲਡਰ ਨੇ, ਜਿਹੜੇ ਟਰੱਕ ਡਰਾਈਵਰ, ਉਹਨਾਂ ਦੀ ਫਿਰ ਪੌਂ 12 ਜੀ ਇਸ ਵਾਰ।
ਜੀ, ਦੇਖੋ, ਇਹ ਟਰੱਕਿੰਗ ਜਿਹੜਾ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ, ਇਹ ਬਹੁਤ ਟੌਪ ਦਾ ਪ੍ਰੋਫੈਸ਼ਨ ਆ। ਆਪਣੇ ਲੋਕਾਂ ਨੇ ਇਹਨੂੰ ਬਹੁਤ ਟੌਪ ਦਾ ਬਣਾ ਕੇ ਕਰਿਆ, ਪਰ ਕੁਝ ਇਦਾਂ ਦੇ ਐਲੀਮੈਂਟ ਸੀਗੇ ਜਿਨ੍ਹਾਂ ਦੀ ਵਜ੍ਹਾ ਤੋਂ ਇਹ ਪ੍ਰੋਫੈਸ਼ਨ ਬਿਲਕੁਲ ਹੀ ਲੋ ਲੈਵਲ ਦਾ ਹੋ ਗਿਆ। ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ ਟਰੱਕਿੰਗ ਤੋਂ, ਸੌਰੀ, ਟਰੱਕਿੰਗ ਤੋਂ ਪਹਿਲਾਂ ਮੈਂ ਟੈਕਸੀ ਕਰਦਾ ਸੀ ਤੇ ਟੈਕਸੀ 'ਚ ਆਪਾਂ ਟਾਈ ਲਾ ਕੇ, ਸੂਟ ਪਾ ਕੇ, ਚਲੋ ਵਧੀਆ ਜਿਹਾ ਸੂਟ ਪਾ ਕੇ, ਮਹਿੰਗਾ ਨਹੀਂ ਹੁੰਦਾ ਸੀ ਪਰ ਸਹੀ ਪ੍ਰਾਈਸ ਦਾ ਹੁੰਦਾ ਸੀ, ਪਰ ਲੱਗਦਾ ਸੀ ਸੂਟ ਪਾਇਆ, ਜੁੱਤੇ ਪਾਏ, ਮਤਲਬ ਸ਼ੇਪ ਸ਼ੂਪ ਕਰਕੇ ਅਸੀਂ ਜਾਂਦੇ ਸੀ। ਤੇ ਜੇ ਸਮਝੋ $50 ਦਾ ਵੀ ਫੇਅਰ ਚੱਕਿਆ ਤੇ ਸਾਨੂੰ 10-20 ਡਾਲਰ ਟਿਪ ਮਿਲ ਜਾਂਦੀ ਸੀ। ਫਿਰ ਆਪਾਂ ਇਦਾਂ ਦੇ ਡਰਾਈਵਰ ਵੀ ਦੇਖੇ ਸੀ ਜਿਹੜੇ ਆਪਣੀ ਕਮਿਊਨਿਟੀ ਦੇ ਜਾਂ ਕਿਸੇ ਹੋਰ ਕਮਿਊਨਿਟੀ ਜਿਹੜੇ ਨੇ ਬੇਸਿਕਲੀ ਪਜਾਮੇ ਪਾਏ ਹੁੰਦੇ ਸਨ, ਨਾਲ ਚੱਪਲਾਂ ਪਾਈਆਂ ਹੁੰਦਾ ਸਨ, ਨਾਲ ਜਦੋਂ ਕਸਟਮਰ ਆਉਂਦਾ ਸੀ ਅੰਦਰੋਂ ਬਹਿ ਕੇ ਉਹ ਬਟਨ ਦੱਬਦੇ ਸੀ ਤੇ ਟਰੰਕ ਖੋਲ ਦਿੰਦੇ ਸੀ ਕਿ ਭਾਈ ਸਮਾਨ ਰੱਖ ਤੇ ਆਪੇ ਆ ਕੇ ਬਹਿ ਜਾ।
ਇੱਦਾਂ ਦੇ ਵੀ ਸੀਗੇ। ਪਰ ਜਿਹੜੇ ਕੋਈ ਵੀ ਇੰਡਸਟਰੀ, ਉਹਦੇ 'ਚ ਜਿਹੜਾ ਪ੍ਰੋਫੈਸ਼ਨ ਆ, ਉਹ ਜਿਹੜਾ ਬੰਦਾ ਉਹਦੇ ਤੇ ਕੰਮ ਕਰ ਰਿਹਾ, ਉਹਦੇ ਡਿਪੈਂਡ ਕਰਦਾ ਉਹ ਕਿੰਨਾ ਪ੍ਰੋਫੈਸ਼ਨਲ ਆ। ਹੁਣ ਦੀ ਤੁਸੀਂ ਟਾਈਮ ਦੇਖੋ ਕਿ ਕਈ ਜਿਹੜੇ ਫਲੀਟ ਨੇ, ਮੈਂ ਐਗਜ਼ਾਮਪਲ ਦੇ ਰਿਹਾ, ਵਾਲਮਾਰਟ ਦਾ ਫਲੀਟ ਆ, ਉਹਨਾਂ ਦੇ ਤੁਸੀਂ ਡਰਾਈਵਰ ਦੇਖੋ, ਆਲਮੋਸਟ ਮੈਨੂੰ ਲੱਗਦਾ ਕਿ ਜਹਾਜ਼ ਚਲਾ ਰਹੇ ਨੇ, ਟਾਈਆਂ ਪਾ ਕੇ, ਫਲੈਗ ਲੱਗੇ ਉਹਨਾਂ ਦੇ, ਬਹੁਤ ਟੌਪ ਦੇ ਉਹਨਾਂ ਦੇ ਟਿਪ ਟੌਪ ਕੱਪੜੇ ਹੁੰਦੇ, ਉਹਨਾਂ ਦਾ ਜਿਹੜਾ ਡਰਾਈਵਿੰਗ ਦਾ ਸਲੀਕਾ ਜਿਹੜਾ ਹੈਗਾ 65 ਤੇ ਚਲਾਉਂਦੇ। ਦੂਜੇ ਪਾਸੇ ਆਪਾਂ ਕਈ ਵਾਰੀ ਦੇਖਦੇ ਹਾਂ, ਇੱਦਾਂ ਦੀ ਵੀਡੀਓ ਵੀ ਆਉਂਦੀਆਂ, ਚੱਪਲਾਂ ਪਾ ਕੇ ਬਾਹਰ ਖੜੇ ਤੇ ਲੈਂਡਿੰਗ ਗੇਅਰ ਲਾ ਰਹੇ ਨੇ। ਹੋਰ ਵੀ ਬਹੁਤ ਸਾਰੀ ਚੀਜ਼ਾਂ ਆਈਆਂ ਤੇ ਉਹਦੇ 'ਚ ਨਾ ਸਾਡਾ ਇਮੇਜ ਬਹੁਤ ਮਾੜਾ ਚਲੇ ਗਿਆ। ਹੁਣ ਮੈਨੂੰ ਪਤਾ ਆਪਾਂ ਬਹੁਤ ਜ਼ਿਆਦਾ ਇਹਦੇ ਤੇ ਫੋਕਸ ਕਰ ਰਹੇ ਸੀ ਕਿ ਜੀ ਕੰਮ ਚਲੀ ਜਾਂਦਾ, ਪਰ ਰਿਐਲਿਟੀ ਹੈਗੀ ਇਹ ਬਹੁਤ ਹੀ ਹਾਈ ਪ੍ਰੋਫਾਈਲ ਦਾ ਕੰਮ ਹੈਗਾ ਟਰੱਕਿੰਗ ਜਿਹੜਾ, ਯਾਨੀ ਟਰੱਕਿੰਗ ਦਾ ਜਿਹੜਾ ਡਰਾਈਵਰ ਆ ਉਹਦੀ ਤਨਖਾਹ ਜੇ ਆਪਾਂ ਦੇਖੀ ਜਾਏ ਤੇ ਕਿਸੇ ਵੀ ਹੋਰ ਪ੍ਰੋਫੈਸ਼ਨਲ ਤਨਖਾਹ, ਫੋਰ ਐਗਜ਼ਾਮਪਲ ਬੈਂਕਰ ਦੀ ਤਨਖਾਹ, ਫੋਰ ਐਗਜ਼ਾਮਪਲ ਸਟੋਰਾਂ ਦੇ ਮੈਨੇਜਰ ਦੀ ਤਨਖਾਹ, ਫੋਰ ਐਗਜ਼ਾਮਪਲ ਜਿਹੜੇ ਰੀਟੇਲ ਸਟੋਰ ਦੇ ਚ ਇੱਕ ਮੈਨੇਜਰ ਲੱਗਾ, ਉਹ ਪੂਰਾ ਕੋਈ ਵੀ ਸਟੋਰ ਚਲਾ ਰਿਹਾ, ਮੈਂ ਨਾਂ ਨਹੀਂ ਲੈ ਸਕਦਾ, ਟੌਪ ਦਾ ਸਟੋਰ ਚਲਾ ਰਿਹਾ, ਉਹਦੀ ਤਨਖਾਹ ਉਹ ਸਭ ਦੀ ਬਰਾਬਰ ਹੀ ਹੁੰਦੀ ਆ। ਆਪਾਂ ਉਹਨੂੰ ਬਹੁਤ ਜ਼ਿਆਦਾ ਨਾ ਇੰਨਾ ਵੈਲਿਊ ਨਹੀਂ ਦਿੰਦੇ, ਕਿਉਂਕਿ ਜੇ ਆਪਾਂ ਦੇਖੀਏ ਫੈਕਟਰੀਆਂ 'ਚ ਕੰਮ ਕੀਤਾ, ਮੈਂ ਵੀ ਫੈਕਟਰੀ 'ਚ ਕੰਮ ਕੀਤਾ ਤੇ ਪਤਾ ਲੱਗ ਜਾਂਦਾ ਸੀ ਕੰਮ ਹੁੰਦਾ ਕੀ ਆ। ਟਰੱਕਿੰਗ ਜਿਹੜੀ ਹੈ ਇਹ ਤੇ ਬਹੁਤ ਨੋਬਲ ਪ੍ਰੋਫੈਸ਼ਨ ਹੈਗਾ, ਬੜਾ ਟੌਪ ਦਾ ਪ੍ਰੋਫੈਸ਼ਨ ਆ। ਜਿਹੜੇ ਟੌਪ ਦੇ ਜਿੰਨੇ ਵੀ ਗੋਰੇ ਨੇ, ਜੇ ਉਹਨਾਂ ਨੂੰ ਤੁਸੀਂ ਰੋਕ ਕੇ ਪੁੱਛੋ ਕਿ ਭਾਈ ਤੂੰ ਕਿੱਧਰ ਸਿਸਟਮ ਚਲਾਇਆ, ਉਹਨਾਂ ਨੇ ਡੈਫੀਨਿਟਲੀ ਸਮਹਾਉ ਸਮਵੇ ਉਹ ਟਰੱਕਿੰਗ ਤੇ ਹੀ ਰਿਲੇਟਡ ਨੇ। ਉਹਨਾਂ ਦੇ ਦਾਦਾ ਪਰਦਾਦਾ, ਉਹਨਾਂ ਦੇ ਡੈਡ, ਉਹਨਾਂ ਦੇ ਭੈਣ ਭਰਾ, ਉਹ ਸਾਰੇ ਟਰੱਕਿੰਗ ਤੇ ਹੀ ਕਨੈਕਟਡ ਹੁੰਦੇ ਨੇ। ਇਸ ਬਿਜ਼ਨਸ ਨੂੰ ਆਪਾਂ ਡੈਫੀਨਿਟਲੀ ਬਹੁਤ ਅੱਛੀ ਤਰੀਕੇ ਨਾਲ ਚਲਾਇਆ, ਪਰ ਥੋੜੇ ਜਿਹੀ ਜਿਹੜੀ ਮੈਂ ਕਹਿੰਦਾ ਚੈਲੰਜੇਬਲ ਜਿਹੜੇ ਕਰੈਕਟਰ ਨੇ ਸਾਡੀ ਕਮਿਊਨਿਟੀ 'ਚ, ਉਹਨਾਂ ਦੀ ਵਜ੍ਹਾ ਤੋਂ ਇੱਕ ਨਾਂ ਜਿਹਾ ਸਾਨੂੰ ਅੱਜ ਕੱਲ੍ਹ ਜਿਹੜਾ ਨਿਊਜ਼ 'ਚ ਬਹੁਤ ਜ਼ਿਆਦਾ ਸਾਡਾ ਨਾਂ ਆ ਰਿਹਾ। ਪਰ ਗੱਲ ਉਹੀ ਹੈ ਅਮਨ ਜੀ, ਟਾਈਮ ਦੇ ਨਾਲ ਹਰ ਚੀਜ਼ਾਂ ਠੀਕ ਹੋ ਜਾਂਦੀਆਂ ਨੇ। ਜਿਹੜਾ ਪੇਸ਼ੈਂਸ ਹੈ ਨਾ, ਉਹ ਨੰਬਰ 1 ਚੀਜ਼ ਆ। ਆਪਾਂ ਪੇਸ਼ੈਂਸ ਰੱਖਣਾ ਚਾਹੀਦਾ। ਆਪਾਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਅੱਜ ਜੇ ਸਾਨੂੰ ਥੋੜਾ ਜਿਹਾ ਗਰਮ ਹਵਾ ਆ ਰਹੀ ਹੈ ਤੇ ਥੋੜੇ ਦੇਰ ਬਾਅਦ ਠੰਡੀ ਹਵਾ ਵੀ ਆ ਜਾਣੀ ਆ। ਹਰ ਸਖਤਾਈ ਦੇ ਬਾਅਦ ਜਿਹੜੀ ਆ ਰਾਹਤ ਮਿਲਦੀ ਆ। ਆਪਾਂ ਪੋਜ਼ਿਟਿਵ ਰੱਖੀਏ, ਆਪਣੇ ਆਪ ਨੂੰ ਖਰਾਬ ਨਾ ਕਰੀਏ ਤੇ ਆਪਣੇ ਆਪ ਨੂੰ ਕਟੇਰੇ ਚਲਾਈਏ, ਆਪਣੇ ਵਾਸਤੇ ਕੁਐਸਚਨ ਕਰੀਏ ਕਿ ਯਾਰ ਅਸੀਂ ਕੀ ਗਲਤੀਆਂ ਕੀਤੀਆਂ। ਜਿਵੇਂ ਮੈਂ ਇੱਕ ਛੋਟਾ ਜਿਹਾ ਬਿਜ਼ਨਸਮੈਨ ਆ, ਜਦੋਂ ਮੈਂ ਆਪਣੇ ਆਪ ਨੂੰ ਕੰਪੇਅਰ ਕਰਨਾ ਬਾਕੀ ਦੂਸਰੇ ਬਿਜ਼ਨਸਮੈਨ ਨਾਲ, ਮੈਂ ਕਹਿੰਦਾ ਯਾਰ ਉਹ ਤੇ ਆਕਸ਼ਨ ਦੇ ਟਰੱਕ ਵੇਚੀ ਜਾ ਰਹੇ, ਉਹ ਤੇ ਪੇਂਟ ਪੂੰਟ ਕਰਾ ਕੇ ਵੇਚੀ ਜਾ ਰਹੇ, ਮੈਂ ਕਿਉਂ ਨਹੀਂ ਕਰਦਾ? ਫਿਰ ਮੈਂ ਸੋਚਦਾ ਯਾਰ ਜੇ ਮੈਂ ਕਿਸੇ ਨਾਲ ਜ਼ਿਆਦਤੀ ਕੀਤੀ, ਉਹੀ ਜ਼ਿਆਦਤੀ ਮੇਰੇ ਨਾਲ ਵਾਪਸੀ ਜੇ ਹੋ ਗਈ, ਉਹ ਮੈਂ ਕਿੱਦਾਂ ਫੀਲ ਕਰਾਂਗਾ? ਇਹ ਚੀਜ਼ਾਂ ਦੇਖ ਕੇ ਜਿਹੜਾ ਆਪਾਂ ਥੋੜਾ ਜਿਹਾ ਆਪਣਾ ਜਿਹੜਾ ਕੀ ਕਹਿੰਦੇ ਨੇ ਲੈਵਲ ਨੂੰ ਥੋੜਾ ਜਿਹਾ ਮੇਨਟੇਨ ਕਰੀਦਾ ਕਿ ਯਾਰ ਆਪਾਂ ਟਾਪ ਦੇ ਬੰਦਿਆਂ ਨਾਲ ਡੀਲ ਕਰੀਏ ਤੇ ਟਾਪ ਦੀ ਪ੍ਰੋਡਕਟ ਵੇਚੀਏ, ਪ੍ਰੋਫਿਟ ਜਿਹੜਾ ਜੇ ਘੱਟ ਵੀ ਹੋ ਜਾਏ ਤੇ ਕੋਈ ਗੱਲ ਨਹੀਂ, ਕੰਮ ਚੱਲੀ ਜਾਏ। ਉਹ ਦੇਖ ਕੇ ਹੁਣ ਅਸੀਂ ਦੇਖਦੇ ਹਾਂ ਕਿ ਹੁਣ ਸਾਡੇ ਨਾਲ ਦੇ ਜਿਹੜੇ ਉਹ ਲੋਕ ਸੀਗੇ ਜਿਹੜੇ ਬਹੁਤ ਜ਼ਿਆਦਾ ਮਤਲਬ ਸ਼ਾਰਟਕਟ ਮਾਰ ਰਹੇ ਸੀ, ਉਹ ਮਾਰਕੀਟ ਤੋਂ ਆਲਮੋਸਟ ਨਿਕਲ ਹੀ ਗਏ। ਜਿਹੜੇ ਹੁਣ ਵੀ ਅਵੇਲੇਬਲ ਨੇ, ਉਹਨਾਂ ਦਾ ਬਹੁਤ ਜ਼ਿਆਦਾ ਕੰਮ ਖਰਾਬ ਆ। ਕਈ ਲੋਕਾਂ ਨੇ, ਮੈਂ ਹੁਣ ਵੀ ਦੇਖਦਾ ਕਿ ਵੀਡੀਓ ਪਾ ਰਹੇ ਨੇ ਆਪਣੇ ਜਿਹੜੇ ਕਮਿਊਨਿਟੀ ਦੇ ਲੋਕ ਨੇ ਕਿ ਉਹਨਾਂ ਨੇ ਟਰੱਕ ਲਿਆ ਤੇ ਉਹਨਾਂ ਨੂੰ ਬਾਅਦ ਚ ਬੜੀ ਪ੍ਰੋਬਲਮ ਆਈ। ਇਸ ਤਰ੍ਹਾਂ ਦੀ ਚੀਜ਼ਾਂ ਦੇਖ ਕੇ ਨਾ ਇਹ ਸੇਮ ਚੀਜ਼ ਇਨਵੋਲਵ ਹੁੰਦੀ ਆ ਡਰਾਈਵਿੰਗ ਤੇ ਵੀ, ਸੇਮ ਚੀਜ਼ ਇਨਵੋਲਵ ਹੁੰਦੀ ਹੈ ਕੰਪਨੀ ਤੇ ਵੀ। ਇੱਕ ਕੰਟਰੀ ਬਹੁਤ ਵੱਡੇ ਵੱਡੇ ਕੰਟਰੀ ਨੇ ਜੀ, ਇਹ ਕੰਟਰੀ ਦੁਨੀਆ ਦੇ ਸੁਪਰ ਪਾਵਰ ਕੰਟਰੀ ਨੇ। ਇਹਨਾਂ ਨਾਲ ਜਿਹੜਾ ਵੀ ਆਪਾਂ ਕੰਮ ਕਰਦੇ ਆ, ਉਹ ਟੌਪ ਦਾ ਕੰਮ ਆ। ਆਪਾਂ ਟੌਪ ਦੇ ਕੰਮ 'ਚ ਇਨਵੋਲਵ ਹੈਗੇ ਟਰੱਕਿੰਗ 'ਚ, ਤੇ ਆਪਾਂ ਆਪਣਾ ਲੈਵਲ ਜਿਹੜਾ ਨਾ ਬਹੁਤ ਹਾਈ ਕਰਕੇ ਰੱਖੀਏ, ਆਪਣੇ ਕੱਪੜਿਆਂ ਤੋਂ ਲੈ ਕੇ, ਆਪਣੀ ਟ੍ਰੇਨਿੰਗ ਤੋਂ ਲੈ ਕੇ, ਆਪਣਾ ਜਿਹੜਾ ਹੁਣ ਛੋਟੀ ਜਿਹੀ ਗੱਲ ਚੱਲਦੀ ਸੀ, ਪਿੰਨੀਆਂ ਪਈਆਂ ਸਨ ਟਰੱਕ ਦੇ ਅੰਦਰ ਤੇ ਉਹਨਾਂ ਨੂੰ ਪ੍ਰੋਬਲਮ ਆ ਗਈ ਭਾਜੀ ਨੂੰ, ਜਿਹੜੀ ਚਾਹ ਦੇ ਅੰਦਰ ਹੋਰ ਸਮਾਨ ਸੀਗਾ। ਇਹ ਚੀਜ਼ਾਂ ਜਿਹੜੀਆਂ ਨੇ ਨਾ, ਹੁਣ ਆਪਾਂ ਇਹਨਾਂ ਦੇ ਕੰਟਰੀ 'ਚ ਜਿਹੜਾ ਜਿਸ ਕੰਟਰੀ 'ਚ ਜਿਸ ਲੈਵਲ ਤੇ ਆਪਾਂ ਕੰਮ ਕਰਦੇ ਆ, ਆਪਾਂ ਜੇ ਉਹਨੂੰ ਛੋੜ ਦਈਏ ਤੇ ਚੰਗੀ ਗੱਲ ਹੈ। ਮੈਂ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦੇਵਾਂਗਾ, ਟਾਈਮ ਜ਼ਿਆਦਾ ਲੈ ਲਿਆ। ਮੈਂ ਸਿਰਫ ਕਾਫੀ ਪੀਂਦਾ ਸੀ ਕਿਉਂਕਿ ਮੈਂ ਕੈਨੇਡਾ ਤੋਂ ਮੈਨੂੰ ਆਦਤ ਲੱਗੀ ਸੀ ਕਾਫੀ ਦੀ। ਮੈਨੂੰ ਡਾਕਟਰ ਨੇ ਕਿਹਾ ਕਿ ਤੇਰਾ ਕੋਲੇਸਟ੍ਰੋਲ ਵੱਧ ਗਿਆ, ਮੈਂ ਕਾਫੀ ਛੱਡ ਦਿੱਤੀ। ਮੇਰੀ 25 ਸਾਲ ਦੀ ਜਿਹੜੀ ਇੱਕ ਤੁਸੀਂ ਕਹਿ ਸਕਦੇ ਹੋ ਮੇਰਾ ਆਦਤ ਸੀ ਜਾਂ ਨਸ਼ਾ ਸੀਗਾ ਜਾਂ ਜਿਹੜਾ ਵੀ ਸੀਗਾ, ਮੈਂ ਇੱਕ ਮਿੰਟ 'ਚ ਛੱਡ ਦਿੱਤਾ ਕਿਉਂਕਿ ਮੈਂ ਬਲੈਕ ਕਾਫੀ ਪੀਂਦਾ ਸੀ, ਹੋਰ ਤੇ ਮੇਰੇ 'ਚ ਕੋਈ ਖਰਾਬੀ ਹੋਣੀ ਨਹੀਂ ਆ। ਮੇਰਾ ਕੋਲੇਸਟ੍ਰੋਲ ਲੈਵਲ ਡਬਲ ਹੋ ਗਿਆ, ਮੈਂ ਕਿਹਾ ਮਰਨ ਤੋਂ ਚੰਗਾ ਕਾਫੀ ਛੱਡ ਦਈਏ। ਤੇ ਸੇਮ ਥਿੰਗ ਜਦੋਂ ਆਪਾਂ ਬਿਜ਼ਨਸ ਕਰ ਰਹੇ ਹਾਂ, ਆਪਾਂ ਆਪਣੀ ਬੈਡ ਹੈਬਿਟ ਨੂੰ ਛੱਡ ਦਈਏ, ਆਪਣੇ ਆਪ ਨੂੰ ਇੰਪਰੂਵ ਕਰੀਏ। ਜੇ ਇਹਦੇ 'ਚ ਕੋਈ ਹੈਲਪ ਚਾਹੀਦੀ ਆ, ਤੁਸੀਂ ਸਾਨੂੰ ਕਾਲ ਕਰ ਲਓ 1833-698-7224। ਅਸੀਂ ਖਾਲੀ ਟਰੱਕ ਨਹੀਂ ਵੇਚਦੇ, ਅਸੀਂ ਖਾਲੀ ਡੈਫ ਕਲੀਨਿੰਗ ਨਹੀਂ ਕਰ ਸਕਦੇ, ਅਸੀਂ ਬੰਦੇ ਵੀ ਹੈਗੇ, ਅਸੀਂ ਤੁਹਾਨੂੰ ਹੈਲਪ ਵੀ ਕਰ ਸਕਦੇ ਹਾਂ, ਸਲਾਹ ਵੀ ਦੇ ਸਕਦੇ ਹਾਂ ਜੀ।
ਬਿਲਕੁਲ ਜੀ, ਇਹ ਸਾਰੀਆਂ ਚੀਜ਼ਾਂ ਤਾਂ ਦੇਖੋ, ਚੰਗਾ ਇਨਸਾਨ, ਚੰਗਾ ਬਿਜ਼ਨਸਮੈਨ ਉਹ ਹੁੰਦਾ ਜਿਹੜਾ ਦੂਜਿਆਂ ਦਾ ਧਿਆਨ ਰੱਖਦਾ ਹੈ, ਤੇ ਲੋਕ ਤੁਹਾਨੂੰ ਜਾਣਦੇ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਤੇ ਇਸ ਕਰਕੇ ਆਪਾਂ ਜ਼ਿਆਦਾ ਤਾਂ ਹੁਣ ਕੀ ਕਹਿਣਾ ਹੈਗਾ, ਚਲੋ ਲੋਕ ਬਿਹਤਰ ਜਾਣਦੇ ਨੇ ਜਿਹੜੇ ਡੀਲ ਕਰਨ ਦੇ ਲਈ ਆਉਂਦੇ ਨੇ ਸਾਡੇ Punjabi ਭਰਾ। ਸੈਯਦ ਭਾਜੀ, ਮੈਨੂੰ ਕਿਉਂਕਿ ਆਪਣੇ ਕੋਲ ਸਮਾਂ ਬਹੁਤ ਸੀਮਤ ਹੈ, ਡੈਫ ਕਲੀਨਿੰਗ ਦਾ ਪ੍ਰੋਸੀਜਰ ਸਮਝਾਓ ਕਿ ਡੈਫ ਕਲੀਨਿੰਗ ਵਾਸਤੇ California, ਇੰਡੀਆਨਾ ਜਾਂ ਫਿਰ ਫੋਂਟਾਨਾ ਦੇ ਵਿੱਚ ਤੁਸੀਂ ਡੈਫ ਕਲੀਨਿੰਗ ਮਸ਼ੀਨਾਂ ਤੁਹਾਡੇ ਕੋਲ ਆ ਗਈਆਂ ਨੇ, ਤੁਸੀਂ ਮਸ਼ੀਨ ਵੀ ਵੇਚ ਰਹੇ ਹੋ, ਡੈਫ ਕਲੀਨਿੰਗ ਟਰੱਕਾਂ ਦੀ ਵੀ ਕਰ ਰਹੇ ਹੋ। ਡੈਫ ਕਲੀਨਿੰਗ ਕਰਨ ਤੋਂ ਬਾਅਦ ਟਰੱਕ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਾਂ ਕਸਟਮਰ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ?
ਜੀ, ਬਿਲਕੁਲ ਠੀਕ ਕਿਹਾ। ਅਸੀਂ ਆਪਣੀ ਲੋਕੇਸ਼ਨ US location 'ਚ ਵੀ ਕਰ ਰਹੇ ਹਾਂ ਤੇ ਪਲੱਸ ਕੈਨੇਡਾ ਦੀ ਵੀ ਸਾਡੇ ਕੋਲ ਕੈਨੇਡਾ ਵਾਈਡ ਜਿਹੜੀ ਡਿਸਟ੍ਰੀਬਿਊਸ਼ਨਸ਼ਿਪ ਹੈਗੀ। ਕੈਨੇਡਾ ਦੇ ਅੰਦਰ ਜਿਹੜੀ ਮਸ਼ੀਨਾਂ ਨੇ ਜਾਂ ਕੈਮੀਕਲ ਹੈ, ਉਹ ਡਾਇਰੈਕਟ ਇੰਗਲੈਂਡ ਤੋਂ ਆ ਰਿਹਾ, ਕਿਉਂਕਿ ਤੁਹਾਨੂੰ ਪਤਾ US Canada ਦੇ ਟੈਰਿਫ ਬਹੁਤ ਜ਼ਿਆਦਾ ਵੱਧ ਗਏ ਨੇ। ਹੁਣ ਮੈਂ ਤੁਹਾਨੂੰ ਐਕਸਪਲੇਨ ਕਰਨਾ ਚਾਹੁੰਦਾ ਕਿ ਪ੍ਰੋਸੈਸ ਕੀ ਹੈਗਾ। ਦੇਖੋ, ਕਿਸੇ ਵੀ ਤਰੀਕੇ ਨੂੰ ਦੋ ਤਰੀਕੇ ਨਾਲ, ਤਿੰਨ ਤਰੀਕੇ ਨਾਲ ਕਰਿਆ ਜਾ ਸਕਦਾ ਹੈ। ਫੋਰ ਐਗਜ਼ਾਮਪਲ, ਇਹ ਜਿਹੜਾ ਡੈਫ ਕਲੀਨਿੰਗ ਆ, ਜਦੋਂ ਇਹਦੇ 'ਚ ਕਾਰਬਨ ਬਣ ਜਾਂਦਾ ਤੇ ਇਹ ਭੱਟੀ 'ਚ ਪਾ ਕੇ ਉਹਨੂੰ ਗਰਮ ਕਰਕੇ ਸਾੜ ਕੇ ਕਾਰਬਨ ਨੂੰ ਕੱਢਿਆ ਜਾਂਦਾ ਹੈ ਫੂਕਾ ਮਾਰ ਕੇ। ਇਹ ਜਿਹੜਾ ਦੂਜਾ ਨਵਾਂ ਸਿਸਟਮ ਹੈਗਾ, ਇਹ ਬਹੁਤ ਯੂਨੀਕ ਸਿਸਟਮ ਹੈਗਾ। ਇਹ ਫਸਟ ਟਾਈਮ ਆਇਆ ਜੀ, ਯੂਰਪ ਤੋਂ ਸ਼ੁਰੂ ਹੋਇਆ ਸੀ, ਹੁਣ ਨਾਰਥ ਅਮਰੀਕਾ ਆਇਆ, ਕੈਨੇਡਾ ਤੇ ਅਮਰੀਕਾ ਆਇਆ। ਇਹਦੇ ਚ ਕੈਮੀਕਲ ਰਿਐਕਸ਼ਨ ਕਰਦੇ ਨੇ, ਕੈਮੀਕਲ ਨਾਲ ਜਿਹੜਾ ਅੰਦਰ ਜਿਹੜਾ ਸ਼ੂਟ ਭਰਿਆ ਹੁੰਦਾ ਉਹਨੂੰ ਡਾਇਲਿਊਟ ਕਰ ਦਿੰਦੇ ਨੇ, ਉਹਨੂੰ ਪਾਣੀ ਬਣਾ ਦਿੰਦੇ ਨੇ। ਹੁਣ ਮੈਂ ਤੁਹਾਨੂੰ ਉਹਦੀ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਜੇ ਆਪਾਂ ਕੋਈ ਵੀ ਕਿਸੇ ਚੀਜ਼ ਦੀ ਐਸ਼ ਹੋਏ, ਜਿਹਨੂੰ ਉਹਨੂੰ ਰਾਖ ਕਹਿੰਦੇ ਨੇ, ਇਹ ਰਾਖ ਹੀ ਹੁੰਦੀ ਆ। ਰਾਖ ਦੇ ਉੱਤੇ ਜਦੋਂ ਉਹਨਾਂ ਨੇ ਮਾਰਦੇ ਆਪਣਾ DPF fluid, ਉਹ ਯੂਰੀਆ ਹੁੰਦਾ, ਉਹਨੂੰ ਸਾੜਦਾ। ਅਸੀਂ ਉਹੀ ਕੰਮ ਫਿਲਟਰ ਨੂੰ ਕੱਢ ਕੇ ਬੇਕ ਕਰਕੇ ਉਹਨੂੰ ਸਾੜਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹ ਤੇ ਆਲਰੇਡੀ ਸੜਨ ਦੀ ਕੋਸ਼ਿਸ਼ ਉਹਨੂੰ ਡੈਫਨੀ ਵੀ ਕਰ ਲਈ, ਤੁਸੀਂ ਵੀ ਉਹਨੂੰ ਕਰ ਲਿਆ। ਉਹਦੇ ਬਾਅਦ ਜਿਹੜਾ ਨੈਕਸਟ ਸਟੈਪ ਆ, ਜਿਹੜਾ ਉਹ ਫਿਲਟਰ ਦੇ ਅੰਦਰ ਲੱਗਾ ਹੁੰਦਾ ਆਪਣਾ ਕਲੇ ਮੱਟੀ ਨਾਲ ਜਿਹੜਾ ਫਿਲਟਰ ਬਣਿਆ ਹੁੰਦਾ, ਉਹ ਭੁਰਨਾ ਸ਼ੁਰੂ ਹੋ ਜਾਂਦਾ। ਹੁਣ ਜਿਹੜਾ ਇਹ ਸਿਸਟਮ ਅਸੀਂ ਲੈ ਕੇ ਆਏ ਆ, ਇਹਦੇ ਚ ਕੈਮੀਕਲ ਰਿਐਕਸ਼ਨ ਹੁੰਦਾ ਹੈ। ਜਿਹੜਾ ਕੈਮਿਸਟ ਹੈਗਾ ਟੌਪ ਦਾ, ਉਹਨੇ ਬਣਾਇਆ ਕਿ ਇਹ ਬਹੁਤ ਹੀ ਪੇਟੈਂਟ ਟੈਕਨੋਲੋਜੀ ਆ। ਜਿਹੜਾ ਰਾਖ ਹੁੰਦੀ ਹੈ ਜਾਂ ਐਸ਼ ਹੁੰਦੀ ਹੈ, ਉਹਨੂੰ ਕੈਮੀਕਲ ਪਾ ਕੇ ਡਾਇਲਿਊਟ ਕਰ ਲਿਆ ਜਾਂਦਾ ਹੈ, ਉਹਨੂੰ ਚੇਂਜ ਕਰ ਲਿਆ ਜਾਂਦਾ ਹੈ ਕਿ ਉਹ ਪਾਣੀ ਬਣ ਜਾਂਦਾ ਤੇ ਉਹਨੂੰ ਡਿਟਰਜੈਂਟ ਲਾ ਕੇ ਕਲੀਨ ਕਰਕੇ, ਡਿਟਰਜੈਂਟ ਤੇ ਮੈਂ ਆਪਣੀ ਲੈਂਗੁਏਜ ਵਿੱਚ ਕਹਿ ਰਿਹਾ, ਪਰ ਦੂਜਾ ਕੈਮੀਕਲ ਉਹਨੂੰ ਕਲੀਨ ਕਰਕੇ ਉਹਨੂੰ ਸ਼ੂਟ ਨਾਲ ਬਾਹਰ ਸੁੱਟ ਦਿੰਦਾ, ਤੇ ਉਹਦੇ 'ਚ ਪੂਰਾ ਸਿਸਟਮ ਖੋਲਣ ਦੀ ਲੋੜ ਹੀ ਨਹੀਂ। ਟਾਈਮ ਬਹੁਤ ਸ਼ਾਰਟ ਹੁੰਦਾ ਇਹਦੇ 'ਚ, 3.5-4 ਘੰਟੇ 'ਚ ਪੂਰਾ ਕੰਮ ਪ੍ਰੋਸੈਸ ਡਨ ਹੋ ਜਾਂਦਾ। ਜੇ ਤੁਸੀਂ ਸਾਡੀ ਵੀਡੀਓ ਦੇਖੋ, ਸਾਡੀ ਵੈਬਸਾਈਟ ਤੇ ਜਾ ਕੇ ਤੁਸੀਂ ਲਿੰਕ ਖੋਲ ਸਕਦੇ ਹੋ ਸਾਡੇ ਟਿਕਟੌਕ ਦਾ, ਨਹੀਂ ਤੇ ਸਾਡੇ YouTube ਦਾ, ਉਹਦੇ ਦੇਖ ਸਕਦੇ ਹੋ। ਇਹ ਕੰਮ ਬਹੁਤ ਫਾਸਟ ਹੁੰਦਾ ਤੇ ਇਹਦੇ ਰਿਜ਼ਲਟ ਬਹੁਤ ਪੋਜ਼ਿਟਿਵ ਨੇ। ਤੇ ਇਹਦਾ ਸਾਰਾ ਐਡਵਾਂਟੇਜ ਲੈਣ ਵਾਸਤੇ ਤੁਸੀਂ ਸਾਡੇ ਸੋਸ਼ਲ ਮੀਡੀਆ ਦੇਖ ਸਕਦੇ ਹੋ ਜਾਂ ਸਾਨੂੰ ਕਾਲ ਕਰ ਸਕਦੇ ਹੋ ਜਾਂ ਸਾਡੀ ਵੈਬਸਾਈਟ ਤੇ ਦੇਖ ਸਕਦੇ ਹੋ, usatrucksale.com ਤੇ ਅਪਾਇੰਟਮੈਂਟ ਬਣਾ ਲਓ। ਜੇ ਤੁਸੀਂ ਆ ਕੇ ਠੀਕ ਕਰਾਉਣਾ, ਕਿਸੇ ਵੀ ਸਾਡੀ ਲੋਕੇਸ਼ਨ ਤੇ ਕਾਲ ਕਰ ਲਓ। ਜੇ ਤੁਸੀਂ ਚਾਹੁੰਦੇ ਹੋ ਕਿ ਜੇ ਤੁਹਾਨੂੰ ਸਿਸਟਮ ਵਧੀਆ ਲੱਗਦਾ, ਤੁਸੀਂ ਚਾਹੁੰਦੇ ਤੁਹਾਡੇ ਫਲੀਟ ਤੇ ਆਏ, ਸਾਨੂੰ ਕਾਲ ਕਰ ਲਓ, ਅਸੀਂ ਤੁਹਾਡੇ ਫਲੀਟ ਤੇ ਆ ਕੇ ਕਰ ਲਾਂਗੇ। ਜੇ ਤੁਹਾਡੇ ਕੋਲ 10-15 ਟਰੱਕ ਨੇ, ਜੇ ਤੁਸੀਂ ਮਸ਼ੀਨ ਖਰੀਦਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮਸ਼ੀਨ ਤੇ ਕੈਮੀਕਲ ਵੀ ਵੇਚ ਸਕਦੇ ਹਾਂ। ਉਹ ਫਿਰ ਬਹੁਤ ਹੀ ਚੀਪਰ ਸੋਲੂਸ਼ਨ ਬਣ ਜਾਂਦਾ, ਸਪੈਸ਼ਲੀ ਵਿੰਟਰ ਆਉਣ ਤੋਂ ਪਹਿਲਾਂ ਤੁਸੀਂ ਇਹਦਾ ਬੈਨੀਫਿਟ ਲੈ ਸਕਦੇ ਹੋ ਜੀ।
ਬਿਲਕੁਲ ਜੀ। ਔਰ ਜੇਕਰ ਤੁਸੀਂ ਸ਼ਾਨਦਾਰ ਟਰੱਕ ਖਰੀਦਣਾ ਚਾਹੁੰਦੇ ਹੋ, ਫਰੀਟਲਾਈਨਰ, ਕਸਕੀਡੀਆ, ਕੈਨਵਰਥ, ਪੀਟਰਬਿਲਟ, ਤਾਂ ਇਹਦੇ ਉੱਪਰ USA truck sale ਵਾਲੇ ਜਿੱਥੇ ਇੰਟਰਨੈਸ਼ਨਲ ਦੇ ਉੱਪਰ 1 ਸਾਲ ਦੀ ਵਾਰੰਟੀ ਦਿੰਦੇ ਨੇ, ਟੋਇੰਗ ਵੀ ਉਹਦੇ ਵਿੱਚ ਕਵਰ ਹੈਗੀ ਆ, ਔਰ ਉੱਥੇ ਹੀ ਦੂਸਰੇ ਜਿਹੜੇ ਟਰੱਕਰ ਨੇ ਉਹਦੇ ਉੱਪਰ ਸਿਲਵਰ ਪੈਕੇਜ ਯਾਨੀ ਕਿ 3 ਮਹੀਨੇ ਦੀ ਵਾਰੰਟੀ ਦਿੰਦੇ ਨੇ ਔਰ ਸ਼ਾਨਦਾਰ ਟਰੱਕ ਹੁੰਦੇ ਨੇ। ਮੇਨ ਮੋਟਿਵ ਇਹ ਹੁੰਦਾ ਕਿ ਜੇਕਰ ਤੁਸੀਂ ਟਰੱਕ ਖਰੀਦ ਕੇ ਲੈ ਕੇ ਗਏ ਹੈਗੇ ਹੋ ਤਾਂ 3 ਮਹੀਨੇ ਐਟਲੀਸਟ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਤੁਸੀਂ ਆਪਣਾ ਕਾਰੋਬਾਰ ਜਿਹੜਾ ਵਧੀਆ ਤਰੀਕੇ ਦੇ ਨਾਲ ਕਰ ਸਕੋ। ਇਸ ਤਰੀਕੇ ਦਾ ਇਸ ਮੋਟਿਵ ਦੇ ਨਾਲ ਜਿਹੜਾ ਕੰਮ ਹੈ ਉਹ ਕਰਦੇ ਹੈਗੇ ਨੇ। ਬਾਕੀ ਡੈਫ ਕਲੀਨਿੰਗ ਵਾਸਤੇ ਇਹਨਾਂ ਦੀਆਂ ਤਿੰਨ ਲੋਕੇਸ਼ਨਾਂ ਹੈਗੀਆਂ ਨੇ USA truck sale, Bakersfield, Fontana ਤੇ ਇੰਡੀਅਨਾਪੋਲਿਸ ਦੇ ਵਿੱਚ। ਕਿਸੇ ਵੀ ਬ੍ਰਾਂਚ ਦੇ ਉੱਪਰ ਟਰੱਕ ਵੀ ਖਰੀਦਣ ਲਈ ਵੀ ਸੰਪਰਕ ਕਰ ਸਕਦੇ ਹੋ ਔਰ ਡੈਫ ਕਲੀਨਿੰਗ ਵਾਸਤੇ ਵੀ ਸੰਪਰਕ ਜਿਹੜਾ ਹੈ ਉਹ ਕਰ ਸਕਦੇ ਹੋ। ਟੀਵੀ ਸਕਰੀਨ ਦੇ ਉੱਪਰ ਜਿਹੜਾ ਨੰਬਰ ਹੈ ਉਹ ਦਿੱਤਾ ਹੋਇਆ ਹੈਗਾ। ਸੈਯਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕਮ।